ਲੁਧਿਆਣਾ ਜਿਹੜਾ ਹੈਗਾ ਆ, ਹਲਵਾਰਾ ਏਅਰਪੋਰਟ ਜਿੱਦਣ ਬਣ ਗਿਆ, I think ਲੁਧਿਆਣੇ ਵੀ ਲੋਕੀ ਆਉਣ ਲੱਗ ਪਏ।
ਕਹਿੰਦੇ ਇਹਦਾ ਕ੍ਰੈਡਿਟ ਵੀ ਅਰੋੜਾ ਸਾਹਿਬ ਲੈ ਗਏ ਵੀ ਮੈਂ ਬਣਵਾਇਆ ਇਹ।
ਨਹੀਂ, ਤੁਸੀਂ ਕਹਿ ਰਹੇ ਹੋ ਕ੍ਰੈਡਿਟ ਲੈ ਗਏ, ਮੈਨੂੰ ਇਹ ਦੱਸੋ ਨਹੀਂ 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 ਨਹੀਂ,
ਮੈਂ ਤਾਂ ਨਹੀਂ ਕਹਿ ਰਿਹਾ, ਤੁਹਾਡੇ ਵਿਰੋਧੀ ਕਹਿ ਰਹੇ ਆ। ਸਪੀਚਾਂ ਰੋਜ਼ ਹੋ ਰਹੀਆਂ, ਕਹਿੰਦੇ ਵੀ ਇਹ ਕ੍ਰੈਡਿਟ ਲੈਂਦੇ ਆ, ਅਸੀਂ ਤਾਂ ਉਦੋਂ ਦਾ ਬਣਵਾਤਾ ਜਦੋਂ ਅਰੋੜਾ ਸਾਹਿਬ ਵੀ ਨਹੀਂ ਪੈਦਾ ਹੋਏ ਕਹਿੰਦੇ।
ਮੈਂ ਤਾਂ ਕਹਿ ਰਿਹਾ ਇਹ ਤਾਂ ਮੇਰਾ ਕੰਮ ਸੌਖਾ ਕਰ ਰਹੇ। ਮੈਂ ਤਾਂ ਕਹਿੰਦਾ ਜੀ 25 ਸਾਲਾਂ ਬਾਅਦ ਮੈਂ 25 ਸਾਲਾਂ ਦੀ ਗੱਲ ਚੱਲ ਰਹੀ ਸੀ ਬਣਾਤਾ। ਜੇ ਵਿਰੋਧੀ ਇਹ ਕਹਿੰਦੇ ਆ ਇਹਨਾਂ ਨੇ ਉਦੋਂ ਬਣਾਤਾ ਜਦੋਂ ਮੈਂ ਪੈਦਾ ਨਹੀਂ ਹੋਇਆ, ਤਾਂ ਮਤਲਬ ਇਹ 60 ਸਾਲ ਦੇ ਲੱਗੇ ਹੋਏ ਸੀ। 60 ਸਾਲਾਂ 'ਚ ਨਹੀਂ ਇਹਨਾਂ ਕੋਲੋਂ ਹੋਇਆ ਜਿਹੜਾ ਮੈਂ 2.5 ਸਾਲਾਂ 'ਚ ਬਣਾਤਾ। ਮੈਂ ਤਾਂ ਸਿਰਫ 25 ਸਾਲ ਕਹਿੰਦਾ, ਇਹ ਤਾਂ ਮੇਰੀ ਜਾਨ ਸੁਖੌਲੀ ਕਰਦੇ। ਮੇਰੀ ਉਮਰ 60 ਸਾਲ ਹੋ ਗਈ, ਇਹਦਾ ਮਤਲਬ ਇਹ 60 ਸਾਲਾਂ ਤੋਂ ਇਹਨਾਂ ਕੋਲ ਇੱਕ ਏਅਰਪੋਰਟ ਨਹੀਂ ਬਣਿਆ। ਮੈਂ 11ਵੇਂ ਮਹੀਨੇ 22 ਚ ਪੈਸੇ ਕਰਵਾ ਕੇ 2.25 ਸਾਲਾਂ ਚ ਏਅਰਪੋਰਟ ਬਣਾਤਾ। ਤੁਸੀਂ ਸਰਦਾਰ ਸਾਹਿਬ, ਮੱਕੜ ਸਾਹਿਬ, ਮੇਰੀ ਲਾਈਫ ਈਜ਼ੀ ਕਰਤੀ ਕਹਿ ਕੇ ਕਿ ਜੀ ਮੇਰੇ ਜੰਮਣ ਤੋਂ ਪਹਿਲਾਂ ਹੋਇਆ ਹੋਇਆ।